ਬਈ ਤੁਸੀਂ ਲਿਖਣ ਗਾਉਣ ਦਾ ਸ਼ੌਂਕ ਰੱਖ ਰੱਖਣਾ, ਸਪੋਰਟ ਕਿੰਨੀ ਕੁ ਹੋ ਰਹੀ ਹੈ ਤੁਹਾਨੂੰ ਘਰ ਦੇ? ਮਤਲਬ ਕਹਿ ਦਿੰਦੇ ਨੇ ਵੀ ਜਾਂ ਲਿਖ ਕੇ ਅਹ, ਲੱਗਿਆ ਵੀ ਕਦੇ ਤੂੰ ਗੀਤ ਗਾਉਣਾ ਵੀ ਜਾਂ ਕਦੇ ਕੈਸਟ ਕਰਾਉਣ ਲਈ ਉਹਨਾਂ ਨੇ ਸਪੋਰਟ, ਕਿਹੜੇ ਕਿਹੜੇ ਦੋਸਤਾਂ ਦੀ ਤੁਹਾਨੂੰ ਸਪੋਰਟ ਮਿਲ ਰਹੀ ਆ? ਪਿੰਡ ਦੇ ਕਿੰਨੇ ਕਿੰਨੇ, ਘਰ ਦੇ ਕਿੰਨੇ ਕਾ, ਤੇ ਅੱਗੇ ਕੈਸਟ ਕਰਾਉਣ ਲਈ ਕਿੰਨੇ ਕਾ ਮਤਲਬ ਤੁਹਾਨੂੰ ਅਹ, ਘਰ ਦੇ ਸਪੋਰਟ ਮਿਲ ਰਹੀ ਹੈ? ਜੇ ਤੁਸੀਂ ਕੈਸਟ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਘਰ ਦੇ ਕਹਿ ਰਹੇ ਨੇ ਕੁਛ?
ਕੈਸਟ ਦਾ ਜੀ ਮਤਲਬ ਘਰ ਦੇ ਤਾਂ ਨਹੀਂ ਖੈਰ ਰੋਕਦੇ ਇਹ ਚੀਜ਼ ਤੋਂ ਮੈਨੂੰ।
ਅੱਛਾ ਜੀ।
ਮਤਲਬ ਵੀ ਕਈ ਵਾਰੀ ਹੁਣ ਜਿਵੇਂ ਤੁਸੀਂ ਯਾਰਾਂ ਦੋਸਤਾਂ ਦੀ ਗੱਲ ਕੀਤੀ, ਸਪੋਰਟ ਹੁਣ ਮਤਲਬ ਵੀ ਸਾਰੇ ਮਤਲਬ ਲੈਵਲ ਦੀ ਹੈ ਨਾ, ਵੀ ਐਂ ਨਹੀਂ ਹੈਗਾ ਕੋਈ ਬਾਹਲਾ ਵੀ ਉੱਚਾ ਜਾਂ ਕੋਈ ਬਾਹਲਾ ਨੀਵਾਂ ਨਾ, ਮਤਲਬ ਵੀ ਆਪਦੇ ਨਾਲ ਦੀ ਨੇ ਸਾਰੇ।
ਹੂੰ, ਠੀਕ ਹੈ। ਠੀਕ ਹੈ।
ਪਰ ਜੇ ਸਪੋਰਟ ਹੁਣ ਜਿਵੇਂ ਮੇਰਾ ਦੋਸਤ ਆ ਜੀ ਹਰਮਨ ਆ ਜੀ, ਮਤਲਬ ਬਸ ਜ਼ਿਆਦਾਤਰ ਉਸੇ ਨਾਲ ਹੀ ਰਹਿਣਾ ਜੀ, ਉਸੇ ਨਾਲ ਹੀ, ਕਿਉਂਕਿ ਹਾਂਜੀ, ਉਹਦੇ ਨਾਲ ਹੁੰਦੀ।
ਹਰਮਨ, ਠੀਕ ਹੈ। ਫੁੱਲ ਸਪੋਰਟ ਹੁੰਦੀ ਹੈ ਉਹਦੇ ਵੱਲੋਂ? ਕੋਈ ਲਿਖਿਆ ਉਹਨਾਂ ਨੇ ਲਿਖਿਆ ਹੋਵੇ ਕਹਿ ਕੇ ਕਦੇ ਕੋਈ ਗੀਤ ਉਹਨਾਂ ਦੇ ਕੋਈ ਹੋਈ ਹੈ ਫਰਮਾਇਸ਼ ਵੀ ਬਈ ਮੈਨੂੰ ਆਹ ਗੀਤ ਲਿਖ ਕੇ ਦਿਓ ਕਦੇ ਹਰਮਨ ਦੀ?
ਹਾਂਜੀ। ਨਹੀਂ ਹੋਈਆਂ ਬਹੁਤ ਜੀ, ਬਸ ਗਲਤੀ ਹੈ ਮੇਰੇ ਤੋਂ ਲਿਖਿਆ ਨਹੀਂ ਗਿਆ, ਚਲੋ ਹਾਂ, ਪਰ ਲਿਖੂੰ ਜ਼ਰੂਰ ਉਹਨਾਂ ਖਾਤਰ।
ਅੱਛਾ। ਅੱਛਾ, ਵੀ ਖਾਸ ਜਿਗਰੀ ਯਾਰ ਕਹਿੰਦੇ ਆ ਆਪਣੇ ਇੱਕ ਹੁੰਦਾ ਆਪਣਾ ਬੈਸਟ ਫਰੈਂਡ।
ਹਾਂਜੀ ਹਾਂਜੀ, ਬਸ ਉਹੀ ਹੈ ਜੀ ਬਸ।
ਕੋਈ ਇਹੋ ਜਿਹਾ ਗੀਤ ਹੈ, ਜਿਵੇਂ ਤੁਸੀਂ ਨਸ਼ੇ ਤੇ ਕਹਿੰਦੇ ਹੋ, ਤੁਸੀਂ ਸਾਰੇ ਅਹ, ਮਤਲਬ ਲਿਖੇ ਹੋਏ ਨੇ ਹਨਾ ਟੌਪਿਕ ਤੇ ਤੁਹਾਡਾ, ਕੋਈ ਨਸ਼ੇ ਤੇ ਸੁਣਾਇਓ ਗੀਤ ਸਾਨੂੰ ਕੋਈ।
ਹਾਂਜੀ ਹਾਂ, ਸੁਣਾ ਦਿੰਦੇ, ਕੋਈ ਗੱਲ ਨਹੀਂ। ਓਏ ਆਉਂਦੀ ਨਾ ਸਮਝ ਕਸੂਰ ਸਰਕਾਰਾਂ ਦਾ ਜਾਂ ਨਾਲ ਰਹਿੰਦੇ ਯਾਰਾਂ ਦਾ ਬਈ, ਉਹ ਸੱਚ ਲਿਖਣ ਤੋਂ ਅੱਜ ਕੱਲ੍ਹ ਦੀ ਕਲਮ ਡਰਦੀ ਆ, ਜੱਗ ਵੈਰੀ ਸੱਚੇ ਦੇ ਵਿਚਾਰਾਂ ਦਾ ਬਈ। ਉਹ ਕਿਸੇ ਨੂੰ ਤਾਂ ਦੋਸ਼ ਆਪਾਂ ਦੇ ਨਹੀਂ ਸਕਦੇ, ਤੂੰ ਆਪਣੇ ਤੇ ਰੱਖ ਕੰਟਰੋਲ ਮਿੱਤਰਾ। ਉਹ ਤੇਰੀ ਚੜ੍ਹਦੀ ਜਵਾਨੀ ਨੂੰ ਇਹ ਰਾਖ ਕਰ ਦੂ, ਨਸ਼ਾ ਮੱਚੀ ਅੱਗ ਵਿੱਚ ਪੈਟਰੋਲ ਮਿੱਤਰਾ। ਉਹ ਬੰਦਾ ਜਿਉਣ ਦੀ ਛੱਡੇ ਜੀ ਆਸ ਮਰਿਆ ਨਹੀਂ ਜਾਂਦਾ, ਜਿਉਣ ਦੀ ਛੱਡੇ ਜੀ ਆਸ ਮਰਿਆ ਨਹੀਂ ਜਾਂਦਾ। ਕਈ ਵਾਰੀ ਜ਼ਿੰਦਗੀ 'ਚ ਐਸੇ ਵੀ ਹਾਲਾਤ ਹੁੰਦੇ ਆ, ਉਹ ਨਰਕਾਂ 'ਚ ਦਿਸਦਾ ਏ ਘਰ ਉਹਨਾਂ ਨੂੰ ਵੀ ਜਿਹਦੇ ਲੱਗੇ ਨਸ਼ੇ ਤੇ ਜਵਾਕ ਹੁੰਦੇ ਆ। ਨਰਕਾਂ 'ਚ ਦਿਸਦਾ ਏ ਘਰ ਉਹਨਾਂ ਨੂੰ ਵੀ ਜਿਹਦੇ ਲੱਗੇ ਨਸ਼ੇ ਤੇ ਜਵਾਕ ਹੁੰਦੇ ਆ।
ਜਿਵੇਂ ਤੁਸੀਂ ਲਿ- ਬੜਾ ਸੋਹਣਾ ਲਿਖਦੇ ਹੋ, ਬੜਾ ਸੋਹਣਾ ਗਾਉਂਦੇ ਹੋ ਨਾ, ਵੀ ਸਪੈਸ਼ਲ ਟਾਈਮ ਕੱਢਦੇ ਹੋ ਲਿਖਣ ਵਾਸਤੇ ਜਾਂ ਮਤਲਬ ਆਪਾਂ ਗਾਉਣਾ ਗਾ ਹਨਾ, ਤੁਸੀਂ ਗਲਾ ਵਧੀਆ ਹੈਗਾ ਤੁਹਾਡਾ ਜਿਹੜਾ ਹੈਗਾ, ਤੁਸੀਂ ਗਾ ਲੈਂਦੇ ਹੋ, ਤੇ ਇਹਦੇ ਲਈ ਪ੍ਰੈਕਟਿਸ ਕਰਦੇ ਹੋ ਕਿ ਬਸ ਇਸ ਤਰ੍ਹਾਂ ਹੀ ਲੱਗ ਤੁਰਤ ਹੀ ਗਾ ਲੈਂਦੇ ਹੋ ਬਣਾ ਕੇ?
ਹਾਂਜੀ। ਨਹੀਂ, ਪ੍ਰੈਕਟਿਸ ਤਾਂ ਨਹੀਂ ਖੈਰ ਹੁੰਦੀ, ਮਤਲਬ ਵੀ ਊਂ ਘਰੇ ਕਈ ਵਾਰੀ ਹੁੰਦਾ, ਘਰੇ ਤੜਕੇ ਹੱਥ ਨੇ ਬਸ ਗਾਉਂਦਾ ਹੀ ਰਹਿੰਦਾ ਜੀ ਮੈਂ।
ਅੱਛਾ, ਗਾਉਂਦੇ ਰਹਿੰਦੇ ਹੋ, ਠੀਕ ਹੈ।
ਹਾਂਜੀ, ਤੇ
ਸਿੰਗਰਾਂ ਵਾਂਗੂ ਬਾ ਉਹ ਜਿਵੇਂ ਉਹ ਗਾਉਂਦੇ ਫਿਰਦੇ ਨੇ ਉਵੇਂ ਹੋ ਜਾਂਦਾ ਗਾ।
ਬਸ ਹਾਂ ਹੀ ਹੈ ਜੀ, ਪਰ ਐਂ ਵੀ ਸਪੈਸ਼ਲ ਟਾਈਮ ਤਾਂ ਨਹੀਂ ਖੈਰ ਨਿਕਲਦਾ ਲਿਖਣ ਖਾਤਰ।
ਅੱਛਾ, ਠੀਕ ਹੈ। ਹੂੰ।
ਮਤਲਬ ਹੁਣ ਵੈਲਡਿੰਗ ਦਾ ਕੰਮ ਹੈ ਜੀ, ਵੈਲਡਿੰਗ ਦੀ ਕੰਮ ਦੁਕਾਨ 'ਤੇ ਲੱਗਿਆ ਮੈਂ ਕੰਮ ਸਿੱਖਦਾ ਉੱਥੇ।
ਅੱਛਾ, ਠੀਕ ਹੈ, ਠੀਕ
ਤੇ ਮਤਲਬ ਸੌਣ ਜਾਣ ਤੇ ਜਦੋਂ ਸਾਈਕਲ 'ਤੇ ਜਾਂਦੇ ਨੇ ਉਦੋਂ ਬਸ ਉਦੋਂ ਕੁਛ ਸੋਚ ਲੈਂਦੇ, ਜਦੋਂ ਜਦੋਂ ਵਿਹਲੇ ਹੁੰਦੇ ਨਾ ਉਹ ਚੀਜ਼, ਹੁਣ ਤਾਂ ਦੁਕਾਨ 'ਤੇ ਵੀ ਸਾਰਾ ਦਿਨ ਗਾਈ ਜਾਂਦੇ ਰਹਿੰਦੇ ਜੀ ਬਸ।
ਹੈ। ਅੱਛਾ, ਲਿਖ ਲੈਂਦੇ ਹੋ। ਠੀਕ ਹੈ। ਕਿਵੇਂ ਜੇ ਲੱਗਦਾ ਵੀ ਲਿਖਣ ਜਦੋਂ ਤੁਹਾਡੇ ਕੋਈ ਗੀਤ ਦਿਮਾਗ ਦੇ ਵਿੱਚ ਗੱਲ ਆ ਗਈ ਤਾਂ ਫਿਰ ਉਹ ਲਿਖਣ ਲਈ ਫੋਨ ਵਰਤਦੇ ਹੋ ਜਾਂ ਕਿ ਦਿਮਾਗ 'ਚ ਹੀ ਚੱਲਦਾ ਰਹਿੰਦਾ ਹੋਵੇ?
ਨਹੀਂ, ਦਿਮਾਗ 'ਚ ਜੀ ਫੋਨ ਤਾਂ ਨਹੀਂ ਹੈਗਾ ਮੇਰੇ ਕੋਲ, ਅੱਜ ਵੀ ਨਹੀਂ ਹੈਗਾ ਫੋਨ ਜੀ।
ਅੱਛਾ, ਅੱਜ ਵੀ ਨਹੀਂ ਫੋਨ ਹੈਗਾ।
ਡੈਡੀ ਵਾਲਾ ਹੀ ਬਸ ਵਰਤਦੇ ਹਾਂ।
ਫਿਰ ਲਿਖ ਲੈਂਦੇ ਹੋ ਤੁਰਤ ਵਗੈਰਾ ਲਿਖਦੇ ਹੋ ਕਿ ਬਸ ਉਹਨਾਂ ਚਿਰ ਗੁਣਗੁਣਾਉਂਦੇ ਰਹਿੰਦੇ ਦਿਮਾਗ 'ਚ ਜਿੰਨਾ ਚਿਰ?
ਬਸ ਬਸ ਜਿੰਨਾ ਸਾਰਾ ਗਾਣਾ ਬਣ ਜਾਂਦਾ ਦਿਮਾਗ 'ਚ ਨਾ ਜੀ, ਉਨੇ ਕੁ ਉਹ ਤੋਂ ਬਾਅਦ 'ਚ ਲਿਖਦਾ।
ਅੱਛਾ, ਉਹ ਫਿਰ ਲਿਖਦੇ ਹੋ।
ਹਾਂਜੀ।
ਅੱਛਾ, ਕਦੇ ਕਿਸੇ ਸਿੰਗਰ ਨਾਲ ਕੋਈ ਹੋਈ ਹੈ ਕੰਟੈਕਟ ਜਾਂ ਗੱਲਬਾਤ, ਕਦੇ ਕਿਸੇ ਨਾਲ ਗੱਲ ਹੋਈ ਹੋਵੇ?
ਨਹੀਂ, ਇਵੇਂ ਤਾਂ ਨਹੀਂ।
ਤੇ ਪਿੰਡ ਦੇ ਲੋਕ ਕਿਵੇਂ ਜੇ ਕਹਿੰਦੇ ਨੇ, ਕੋਈ ਸਟਾਰ ਕਹਿੰਦੇ ਆ ਜਾਂ ਮਤਲਬ ਕਿਵੇਂ ਜੇ ਕੋਈ ਹੁੰਦੇ ਆ? ਕਈ ਲੋਕ ਅਹ, ਮਤਲਬ ਆਪਣੇ ਬਾਰੇ ਨੈਗੇਟਿਵ ਸੋਚਦੇ ਹੁੰਦੇ ਨਾ, ਕੋਈ ਇਹੋ ਜਿਹੇ ਹੈਗੇ ਨੇ?
ਠੀਕ ਹੈ। ਨਹੀਂ, ਨੈਗੇਟਿਵ ਵੀ ਗੱਲ ਸੋਚਦੇ ਬਹੁਤ, ਕਹਿੰਦੇ ਤੂੰ ਕੁਛ ਮਜ਼ਾਕ।
ਮਜ਼ਾਕੀਏ ਕਹਿੰਦੇ, ਸਟਾਰ ਕਹਿੰਦੇ ਨੇ ਜਾਂ ਕੋਈ ਹੁੰਦੇ ਨੇ ਇਸ ਤਰ੍ਹਾਂ ਦੇ?
ਹਾਂਜੀ ਜੀ, ਮਜ਼ਾਕ ਹੀ ਬਹੁਤ ਕਰਦੇ ਆ, ਪਰ ਵਿੱਚ ਮੈਨੂੰ ਮੈਂ ਤੁਹਾਨੂੰ ਮੈਂ ਆਰਨੇ ਦੀ ਗੱਲ ਕੀਤੀ ਨਹੀਂ ਵੀ ਆਰਨੇ ਵੀ ਕਹਿੰਦੇ ਨੇ ਜੀ।
ਹੂੰ ਆਰ ਨੇਤ ਕਹਿੰਦੇ ਆ, ਠੀਕ ਹੈ।
ਹਾਂ, ਇਹ ਕਹਿੰਦੇ ਜੀ।
ਕੋਈ ਆਰ ਨੇਤ ਦੀ ਕਾਪੀ ਵਾਲਾ ਹੋਰ ਗੀਤ ਸੁਣਾਓ ਸਾਨੂੰ ਕੋਈ, ਮਤਲਬ ਆਵਾਜ਼ ਉਹਨਾਂ ਦੀ ਆ, ਜਿਹੜੀ ਆਵਾਜ਼ ਆ ਥੋੜੀ ਸੇਮ ਮਿਲ ਰਹੀ ਆ, ਕੋਈ ਹੋਰ ਗੀਤ ਸੁਣਾਓ ਸਾਨੂੰ।
ਹਾਂਜੀ। ਹੁਣ ਰਿਸ਼ਤਾ ਤੇਰਾ ਮੇਰਾ ਤੜ ਗਿਆ ਨੀ, ਬੂਹਾ ਦਿਲ ਵਾਲਾ ਹੁਣ ਭਿੜ ਗਿਆ ਨੀ, ਮੁੰਡਾ ਗਾਊ ਕੁੜੇ ਬੇਵਫਾਈ ਤੇਰੀ ਯਾਰਾਂ ਵਿੱਚ ਬੈਠਾ ਚੜ ਗਿਆ ਨੀ। ਐਨੀ ਰੁੱਸੀ ਹੁੰਦੀ ਤਾਂ ਮਨਾ ਲੈਂਦੇ, ਕੋਈ ਗੀਤ ਰੋਮਾਂਟਿਕ ਗਾ ਲੈਂਦੇ। ਐਨੀ ਰੁੱਸੀ ਹੁੰਦੀ ਤਾਂ ਮਨਾ ਲੈਂਦੇ, ਕੋਈ ਗੀਤ ਰੋਮਾਂਟਿਕ ਗਾ ਲੈਂਦੇ। ਹੋ ਪਰ ਤੂੰ ਤਾਂ ਕਹਿ ਕੇ ਬ੍ਰੇਕਅਪ ਫਾਹਾ ਹੀ ਵੱਢਤਾ ਨੀ। ਹੈ ਨੀ ਰੋਵੇਂਗੀ ਕੁਰਲਾਵੇਂਗੀ, ਔਰ ਰੋਵੇਂਗੀ ਕੁਰਲਾਵੇਂਗੀ ਪਛਤਾਵੇਂਗੀ ਕਾਹਤੋਂ ਛੱਡਤਾ ਨੀ। ਰੋਵੇਂਗੀ ਕੁਰਲਾਵੇਂਗੀ ਪਛਤਾਵੇਂਗੀ ਕਾਹਤੋਂ ਛੱਡਤਾ ਨੀ।
ਬਹੁਤ ਸੋਹਣਾ ਬਾਈ ਜੀ, ਬਹੁਤ ਸੋਹਣਾ। ਜਿਵੇਂ ਤੁਸੀਂ ਮੈਂ ਆਵਾਜ਼, ਮੈਨੂੰ ਐ ਲੱਗਦਾ ਵੀ ਮੈਂ ਸੌ ਦਾ ਸੌ ਪਰਸੈਂਟ ਕਹਿ ਸਕਦਾ, ਜਿਹੜੀ ਆਵਾਜ਼ ਹੈ ਤੁਹਾਡੀ ਨਾ ਬਿਲਕੁਲ ਆਰ ਨੇਤ ਨਾਲ ਮਿਲ ਰਹੀ ਹੈ ਨਾ। ਬਾਕੀ ਆਪਣੇ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹੁੰਦੇ, ਇੱਕ ਵਾਰੀ ਦੁਬਾਰਾ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸੋ ਬਾਈ ਜੀ।
ਮੇਰਾ ਪਿੰਡ ਗੋਲੇ ਵਾਲਾ ਜੀ ਤੇ ਜ਼ਿਲ੍ਹਾ ਬਠਿੰਡਾ ਜੀ, ਨਾਮ ਮੇਰਾ ਗੁਰਪ੍ਰੀਤ ਹੈ ਜੀ।
ਹੂੰ ਠੀਕ ਹੈ। ਇੰਸਟਾ ਵਗੈਰਾ ਤੇ ਕਿੰਨੇ ਕੁ ਐਕਟਿਵ ਰਹਿੰਦੇ ਹੋ ਫਿਰ?
ਇੰਸਟਾਗ੍ਰਾਮ ਤੇ ਨਹੀਂ ਰਿਹਾ ਜਾਂਦਾ ਜੀ ਕਿਉਂਕਿ ਟਾਈਮ
ਕੋਈ ਯਾਰਾਂ ਦੋਸਤਾਂ ਤੋਂ ਰੀਲਾਂ ਪਵਾਈਆਂ ਨੇ ਕਦੇ?
ਕਿਵੇਂ ਬਸ।
ਜਾਂ ਕਈ ਵਾਰੀ ਯਾਰ ਦੋਸਤ ਹੁੰਦੇ ਰੀਲ ਪਾ ਦਿੰਦੇ ਨੇ ਗਵਾ ਕੇ ਤੁਹਾਡੇ ਤੋਂ।
ਅਸੀਂ ਐਂ ਤਾਂ ਹਾਂ ਜੀ, ਬਹੁਤ ਥਾਂ ਕੀਤੇ ਬਹੁਤ ਹੋ ਗਏ ਜੀ।
ਅੱਛਾ, ਬਹੁਤ ਅੱਛਾ। ਕੀ ਤਾਂ ਆਈਡੀ ਤੇ ਦੱਸ ਦਿਓ, ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜੇ।
ਐਡੀ ਤਾਂ ਜੀ ਬਸ ਕੋਈ ਨਹੀਂ ਹੈ ਸਮਝ ਜੀ ਬਸ।
ਅੱਛਾ, ਬਸ ਵੈਸੇ ਹੀ ਪਾਉਂਦੇ ਆਪੋ ਆਦੀ ਆਈਡੀ ਚ ਪਾਉਂਦੇ ਤੁਹਾਡੇ ਯਾਰ ਦੋਸਤ।
ਬਸ ਹਾਂ ਹਾਂਜੀ।
ਜਿਵੇਂ ਗੁਰਪ੍ਰੀਤ ਤੁਸੀਂ ਅਹ, ਗੀਤ ਲਿਖ ਲੈਂਦੇ ਹੋ ਨਾ, ਕਦੇ ਦੁਨੀਆਦਾਰੀ ਦੇ ਵਿੱਚ ਵਿਚ ਰਹੇ ਹੋ ਜਾਂ ਦੁਨੀਆਦਾਰੀ ਤੇ ਲਿਖਿਆ ਗੀਤ ਕਦੇ?
ਹਾਂਜੀ ਲਿਖਿਆ ਜੀ। ਮਤਲਬ ਇੱਕ ਮੈਂ ਪੈਸੇ,
ਕੀ ਗੱਲ ਹੋਈ ਹੈ ਉਦੋਂ, ਗੱਲ ਵੀ ਸਾਰੀ ਸ਼ੇਅਰ ਕਰੇ।
ਹਾਂ ਮਤਲਬ ਮੈਂ ਇੱਕ ਪੈਸੇ ਦੇ ਗਾਣਾ ਲਿਖਿਆ ਸੀ ਜੀ ਉਹ।
ਅੱਛਾ।
ਅਤੇ ਕਈ ਵਾਰੀ ਹੁਣ ਇਕੱਠੇ ਬੈਠੇ ਸੀ ਅਸੀਂ ਸਾਰੇ, ਮਤਲਬ ਰਿਸ਼ਤੇਦਾਰ ਆ ਰਹੇ ਸੀ ਨਾ, ਅਤੇ ਮਤਲਬ ਗੱਲਾਂ ਚੱਲ ਪਈਆਂ ਜਿਵੇਂ ਉਹਦੇ ਵਿੱਚ ਗੱਲਾਂ ਐਵੇਂ ਦੀਆਂ ਕੁਛ ਹੋਈਆਂ ਵੀ ਕਿ ਕਹਿੰਦੇ ਆ ਮਤਲਬ ਪੈਸਾ ਮੇਨ ਹੈ ਨਾ ਇਹ ਚੀਜ਼ ਦੇਖੋ, ਬਾਕੀ ਅੱਡੋ ਅੱਡੀ ਸੋਚ ਹੁੰਦੀ ਹੈ ਨਾ ਕਿਸੇ ਨਾਲ ਕਿਵੇਂ, ਕਈ ਵਾਰੀ ਇੱਕ ਬੰਦੇ ਦੀ ਮਜਬੂਰੀ ਹੋ ਜਾਂਦੀ ਹੈ ਵੀ ਉਹ ਕਹਿੰਦਾ ਵੀ ਹਾਂ ਪੈਸਾ ਮੇਨ ਹੈ, ਕਈ ਵਾਰੀ ਕੁਛ ਇਹੋ ਜਿਹਾ ਹੋ ਜਾਂਦਾ।
ਅੱਛਾ, ਠੀਕ ਹੈ। ਅੱਛਾ, ਹਾਂ, ਮੇਨ ਪੈਸਾ ਅਗਲਾ ਕਹਿੰਦਾ ਰਿਸ਼ਤੇਦਾਰੀ ਹੈ। ਠੀਕ ਹੈ। ਹੂੰ ਠੀਕ ਹੈ, ਗੱਲ ਚੱਲੀ ਜਾਂਦੀ ਸੀ।
ਪਰ ਮੇਰੇ ਨਾਲ ਹਾਂ ਮੇਰਾ ਆਖਰ ਨਹੀਂ ਸੀ ਹੋਇਆ ਐਵੇਂ ਕੁਛ ਵੀ ਮੈਂ ਪੈਸਾ ਮੇਨ ਕਵਾਂ, ਤੇ ਮੈਨੂੰ ਉਵੇਂ ਦਾ ਲੱਗਿਆ।
ਅੱਛਾ, ਠੀਕ ਹੈ। ਅੱਛਾ। ਹੂੰ ਅੱਛਾ,
ਇੱਕ ਮਤਲਬ ਵੀ ਬੈਠਾ ਸੀ ਕੋਈ ਘਰ ਦਾ ਹੀ ਬੰਦਾ ਹੀ ਕਹਿ ਲਓ ਵੀ ਕਿਵੇਂ ਲਾ ਲਓ ਨਾ, ਉਹਨੇ ਕਿ ਵੀ ਇਹ ਗੱਲ ਕਹੀ ਪੈਸਾ ਮੇਨ ਹੈ ਨਾ, ਪਰ ਆਪ ਨੂੰ ਦੁੱਖ ਜਿਹਾ ਹੋਇਆ ਜੀ ਵੀ ਆਪਾਂ ਪੈਸੇ ਮਾਰੇ ਥੋੜ੍ਹੀ ਬੈਠੇ ਦੇ ਨਾਲ ਹਨਾ, ਆਪਣਾ ਰਿਸ਼ਤਾ ਕੋਈ।
ਠੀਕ ਹੈ। ਹੂੰ ਹੂੰ ਹਾਂ, ਨਹੀਂ ਨਹੀਂ, ਹਾਂ ਸਹੀ ਗੱਲ। ਉਹ ਉਹਨੇ ਆਪਦੇ ਹਿਸਾਬ ਨਾਲ ਗੱਲ ਕਰੀ ਹੁਣ ਹੋਣਗੇ ਦੋ ਰੁਪਏ, ਚਲੋ ਹੁੰਦਾ ਨਾ ਕਈ ਵਾਰ ਬੰਦਾ।
ਹਾਂ ਨਹੀਂ ਗੱਲ, ਪਰ ਮੈਨੂੰ ਐਂ ਲੱਗਿਆ ਜੀ ਵੀ ਯਾਰ ਆਪਾਂ ਇਹਨਾਂ ਕੋਲੇ ਬੈਠੇ ਹਾਂ ਨਾ, ਵੀ ਦੁੱਖ ਜਿਹਾ ਹੋਇਆ ਵੀ ਆਪਾਂ ਪੈਸੇ ਮਾਰੇ ਥੋੜ੍ਹੀ ਬੈਠੇ ਹਾਂ।
ਅੱਛਾ। ਹੂੰ ਅੱਛਾ।
ਫਿਰ ਮੈਂ ਉਦੋਂ ਲਿਖਿਆ ਜੀ ਉਹਨੂੰ ਗਾਣਾ, ਕਿਉਂਕਿ ਹੁਣ ਮੇਰੇ ਡੈਡੀ ਦਾ ਐਕਸੀਡੈਂਟ ਹੋਇਆ ਉਦੋਂ, ਤਾਂ ਮੇਰੇ ਚਾਚੇ ਨੇ ਵੀ ਮੈਂ ਸਾਰੇ ਪੈਸੇ ਲਏ ਹਨਾ, ਅਤੇ ਉਦੋਂ ਛੋਟੇ ਹੁੰਦੇ ਸੀ ਆਪ ਵੀ, ਤਾਂ ਮੈਂ ਕਿਵੇਂ ਕਹਿੰਦਾ ਸੀ ਪੈਸਾ ਮੈਨੂੰ ਨਾ ਨਹੀਂ ਕਹਿ ਸਕਦੇ ਨੇ।
ਹੂੰ ਅੱਛਾ। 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 ਅੱਛਾ, ਨਹੀਂ ਕਹਿ ਸਕਦੇ। ਰਿਸ਼ਤੇਦਾਰੀਆਂ ਤੇ ਆਪਣੇ ਰਿਸ਼ਤੇਦਾਰੀ ਵ- ਵੱਡੇ ਹੁੰਦੇ ਆ, ਆਪਾਂ ਰਿਸ਼ਤੇ ਆਪਣੇ ਹੁੰਦੇ ਜਿਹੜੇ ਹਨਾ।
ਹਾਂਜੀ ਹਾਂਜੀ ਹਾਂ।
ਚਲੋ ਉਹ ਦੱਸਿਓ ਕੀ ਗੱਲ ਹੋਈ ਸੀ, ਕਿੱਦਾਂ।
ਗਾਣਾ ਤੁਹਾਨੂੰ ਸੁਣਾਉਣਾ ਜੀ।
ਉਹ ਮੰਨਿਆ ਕਿ ਤੁਹਾਨੂੰ ਦੇਵਾਂ ਮਤ, ਐਡਾ ਮੈਂ ਸਿਆਣਾ ਵੀ ਨਹੀਂ ਆ। ਚੰਗੇ ਮਾੜੇ ਦੀ ਨਾ ਹੋਵੇ ਪਰਖ, ਤੇ ਐਡਾ ਮੈਂ ਨਿਆਣਾ ਵੀ ਨਹੀਂ ਆ। ਉਹ ਪੈਸੇ ਪਿੱਛੇ ਫਿਰਦੀ ਆ ਭੱਜੀ ਦੁਨੀਆ, ਪੈਸੇ ਪਿੱਛੇ ਫਿਰਦੀ ਆ ਭੱਜੀ ਦੁਨੀਆ, ਪਰ ਨਾਲ ਨਹੀਂ ਉਹ ਜਾਣੇ ਚਮਕੀਲੀ ਤਾਰ ਵਾਲੇ ਵਰਕੇ ਆ। ਉਹ ਕੱਲਾ ਪੈਸਾ ਨਹੀਂ ਉਹ ਮੇਨ ਮੇਨ ਰਿਸ਼ਤੇ ਵੀ ਭਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਪੈਸਾ ਨਹੀਂ ਉਹ ਮੇਨ ਮੇਨ ਰਿਸ਼ਤੇ ਵੀ ਭਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਉਹ ਨਰਕ ਬਣਾ ਲਈ ਜ਼ਿੰਦਗੀ ਜੋ ਪੈਸਿਆਂ ਤੇ ਡੁੱਲ ਗਏ ਆ, ਮਰ ਗਈ ਆ ਮੱਤ ਨਾਲੋਂ ਜੰਮਿਆਂ ਨੂੰ ਭੁੱਲ ਗਏ ਆ। ਪੈਸਾ ਹੀ ਆ ਘਰ ਵਿੱਚ ਪਾਉਂਦਾ ਜੋ ਪਵਾੜਾ ਹੁੰਦਾ ਏ ਆ, ਭਾਈਆਂ ਨੂੰ ਬਣਾਵੇ ਸ਼ਰੀਕ ਮਨਾਂ ਵਿੱਚ ਸਾੜਾ ਹੁੰਦਾ ਏ ਆ। ਹੋ ਗਿਲੇ ਸ਼ਿਕਵੇ ਤਾਂ ਸਭ ਦੂਰ ਹੋ ਜਾਣਗੇ, ਹੋ ਗਿਲੇ ਸ਼ਿਕਵੇ ਤਾਂ ਸਭ ਦੂਰ ਹੋ ਜਾਣਗੇ, ਦੇਖ ਤਾਂ ਸਰੀ ਤੂੰ ਕੇਰਾਂ ਅੱਖ ਭਰ ਕੇ। ਹੋ ਕੱਲਾ ਪੈਸਾ ਨਹੀਂ ਉਹ ਮੇਨ ਮੇਨ ਰਿਸ਼ਤੇ ਵੀ ਭਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਪੈਸਾ ਨਹੀਂ ਉਹ ਮੇਨ ਮੇਨ ਰਿਸ਼ਤੇ ਵੀ ਭਈਆ, ਦੇਖ ਤਾਂ ਸਰੀ ਤੂੰ ਕੇ- ਉਹ ਪੈਸੇ ਦਾ ਨੀ ਯਾਰਾ ਕਦੇ ਮਾਨ ਕਰੀਦਾ, ਤੇ ਢੰਗ ਨਾ ਬੁਲਾਉਂਦਾ ਕਦੇ ਬੰਦਾ ਥੱਕੇ ਨਾ। ਰੱਬ ਨਾ ਕਰੇ ਜੇ ਕੋਈ ਹਾਦਸਾ ਹੋ ਜੇ, ਸੱਚ ਜਾਣੀ ਗੱਲ ਫਿਰ ਪੈਸਾ ਚੱਕੇ ਨਾ। ਉਹ ਘਰਦਿਆਂ ਨਾਲ ਵੀ ਤੂੰ ਬਹਿਣਾ ਸਿੱਖ ਲੈ, ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲੈ। ਉਹ ਦੇਖ ਕੇ ਗਰੀਬ ਨੀ ਮਜ਼ਾਕ ਉਡਾਈਦਾ, ਦੇਖ ਕੇ ਗਰੀਬ ਨੀ ਮਜ਼ਾਕ ਉਡਾਈਦਾ, ਗੱਲ ਕਰੀਦੀ ਹੁੰਦੀ ਆ ਰੱਬ ਕੋਲੋਂ ਡਰ ਕੇ ਆ। ਉਹ ਕੱਲਾ ਪੈਸਾ ਨਹੀਂ ਉਹ ਮੇਨ ਮੇਨ ਰਿਸ਼ਤੇ ਵੀ ਬਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਪੈਸਾ ਨਹੀਂ ਉਹ ਮੇਨ ਮੇਨ ਰਿਸ਼ਤੇ ਵੀ ਬਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ।
ਬਹੁਤ ਸੋਹਣਾ ਬਾਈ ਜੀ, ਦੁਨੀਆਦਾਰੀ ਤੇ ਵੀ ਤੁਸੀਂ ਲਿਖੇ ਬੈਠੋ ਤੇ ਆਪਦੀ ਉਮਰ ਤੋਂ ਜ਼ਿਆਦਾ ਮਤਲਬ ਜਿਹੜੀ ਸਿਆਣਪ ਦਿਖਾਈ ਹੋਈ ਹੈ ਤੁਸੀਂ ਗੀਤਾਂ 'ਚ ਜਾਂ ਆਪਦੀ ਤੁਸੀਂ ਜੇ ਜ਼ਿੰਦਗੀ ਲਿਖੀ ਹੋ ਨਾ, ਬਹੁਤ ਸੋਹਣਾ ਅਹ ਮਤਲਬ ਲਿਖਿਆ ਤੇ ਗਾਇਆ ਤੁਸੀਂ।